ਹੈਲੋ ਦੋਸਤੋ, ਆਜੋ ਆਜੋ, ਲਾਈਵ ਦੇ ਵਿੱਚ ਆਜੋ ਭਾਈ ਸਾਰੇ ਜਣੇ। ਪੰਜਾਬ ਬਚਾਓ, ਨਸ਼ੇ ਨੂੰ ਭਜਾਓ। ਅਸੀਂ ਪੰਜਾਬ ਦੇ ਵਾਰਸ ਹੈ। ਪੰਜਾਬ ਦੇ ਵਿੱਚੋਂ ਸਭ ਤੋਂ ਮੇਨ ਮੁੱਦਾ ਹੈ ਵੀ ਨਸ਼ਾ ਮੁਕਤ ਪੰਜਾਬ ਬਣਾਈਏ। ਜੇ ਨਸ਼ਾ ਮੁਕਤ ਪੰਜਾਬ ਬਣ ਜਾਂਦਾ ਹੈ, ਚਲੋ ਕੋਈ ਨਹੀਂ, ਕਦੇ ਨਾ ਕਦੇ ਤਾਂ ਪੰਜਾਬ ਨਸ਼ਾ ਮੁਕਤ ਹੋਊਗਾ, ਕਿਉਂਕਿ ਹਰ ਮੂੰਹ ਦੇ ਵਿੱਚੋਂ ਇਹੀ ਆਵਾਜ਼ ਨਿਕਲਦੀ ਹੈ ਵੀ ਆਪਣਾ ਪੰਜਾਬ ਜਿਹੜਾ ਹੈ ਉਹ ਨਸ਼ਾ ਮੁਕਤ ਹੋ ਜੇ। ਚਾਹੇ ਕੋਈ ਹਿੰਦੂ ਹੋਏ, ਚਾਹੇ ਕੋਈ ਮੁਸਲਮਾਨ ਹੋਏ ਪੰਜਾਬ 'ਚ ਵਸਦਾ, ਚਾਹੇ ਕੋਈ ਸਿੱਖ ਹੋਏ। ਇਹ ਇਕੱਲਾ ਸਿੱਖਾਂ ਵਾਸਤੇ ਨਹੀਂ, ਇਕੱਲਾ ਜੱਟਾਂ ਵਾਸਤੇ ਨਹੀਂ, ਇਕੱਲਾ ਦੂਸਰੇ ਕੌਮ ਵਾਸਤੇ ਨਹੀਂ, ਸਾਰਿਆਂ ਵਾਸਤੇ। ਸਾਨੂੰ ਸਾਰਿਆਂ ਨੂੰ ਇਹੀ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚੋਂ ਅਸੀਂ ਨਸ਼ਾ ਮੁਕਤ ਕਰਾਉਣਾ। ਇਹਦੇ ਵਿੱਚ ਕੋਈ ਵੀ ਹੋ ਸਕਦਾ, ਕੋਈ ਵੀ ਸਾਥ ਦੇਵੇ, ਕੋਈ ਵੀ ਪਾਰਟੀ।